ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅੱਠ ਨਵੰਬਰ ਵੀਹ ਸੌ ਪੱਚੀ, ਦਿਨ ਸ਼ਨੀਵਾਰ। ਅੱਜ ਦਾ ਆਪਣਾ ਸਾਈਕਲ ਸਫ਼ਰ ਰਹੂਗਾ ਜਗਰਾਵਾਂ ਤੋਂ ਗੁਰਦੁਆਰਾ ਗੁਰੂਸਰ ਕੌਂਕੇ ਪਾਤਸ਼ਾਹੀ ਛੇਵੀਂ। ਅੱਜ ਆਪਣਾ ਕੋਈ ਹੈ ਨਹੀਂ ਸੀ ਵਿਚਾਰ ਜਾਣ ਦਾ, ਤੇ ਪਰ ਜਦੋਂ ਜਿਸ ਟਾਈਮ ਤੇ ਆਪਾਂ ਜਾਣਾ ਜਿੱਥੇ ਉੱਥੇ ਪਹੁੰਚ ਹੀ ਜਾਣਾ। ਤੇ ਅੱਜ ਆਪਾਂ ਆ ਕੇ ਵੀਡੀਓ ਬਣਾਉਣ ਲੱਗੇ ਹਾਂ, ਪਹਿਲਾਂ ਜਾਣ ਲੱਗੇ ਸਵੇਰੇ ਵੀਡੀਓ ਬਣਾਉਣੀ ਹੁੰਦੀ। ਸਾਰਿਆਂ ਨੂੰ ਬਹੁਤ ਬਹੁਤ ਪਿਆਰ ਸਤਿਕਾਰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਜੁੜੇ ਰਹੋ ਸਫ਼ਰਾਂ ਦੇ ਨਾਲ। ਜਗਰਾਉਂ ਤੋਂ ਪਾਉਣੇ ਆ ਜਦੋਂ ਨਾਨਕਸਰ ਵਾਲਾ ਪੁਲ ਹੈ, ਉਤਰਨਾ ਨਹੀਂ ਜੀ, ਪੁਲ ਆਪਾਂ ਚੜ੍ਹ ਜਾਣਾ ਉੱਪਰ। ਪੁਲ ਚੜ੍ਹ ਕੇ ਡੇਢ ਕੁ ਕਿਲੋਮੀਟਰ ਤੇ ਖੱਬੇ ਹੱਥ ਗੇਟ ਬਣਿਆ ਹੋਇਆ। ਛੇਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਸੋਹਣੇ ਸਥਾਨ ਬਣੇ ਹੋਏ ਹੈ ਗੁਰਦੁਆਰਾ ਗੁਰੂਸਰ ਕੌਂਕੇ। ਬਹੁਤ ਸੋਹਣੀ ਇਮਾਰਤ ਬਣੀ ਹੋਈ ਹੈ, ਤੁਸੀਂ ਦੇਖਿਓ, ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ। ਨਾਨਕਸਰ ਵਿੱਚ ਦੀ ਵੀ ਰਸਤਾ ਜਾਂਦਾ ਹੈ, ਪਰ ਜੇ ਆਪਾਂ ਹਾਈਵੇ ਤੇ ਆਉਣੇ ਆ ਤਾਂ ਸਿੱਧਾ ਰਸਤਾ ਜਾਂਦਾ ਜੀ। ਕੱਲੇ ਰਾਹ ਰਸਤੇ ਨਹੀਂ ਵੇਖੀ ਦੇ ਸਾਈਕਲ ਤੇ, ਹੋਰ ਵੀ ਬਹੁਤ ਚੀਜ਼ਾਂ ਦਿਖ ਜਾਂਦੀਆਂ। ਜਿਵੇਂ ਜਾਨਵਰ ਦੇਖੋ ਕਿੰਨੇ ਸੋਹਣੇ ਲੱਗਦੇ ਤੋਤੇ। ਪਾਣੀ ਰੱਖਿਆ ਕਿਸੇ ਨੇ, ਦਾਣਾ ਫੱਕਾ ਪਾਇਆ ਹੋਇਆ। ਰਾਹ ਆਪਾਂ ਨੂੰ ਬਹੁਤ ਕੁਝ ਸਿਖਾਉਂਦੇ ਆ। ਜਿਵੇਂ ਜਿਵੇਂ ਆਪਾਂ ਰਾਹਾਂ ਤੇ ਚੱਲਦੇ ਰਹਿੰਦੇ ਆ, ਨਿੱਤ ਨਵੇਂ ਤਜਰਬੇ ਹੁੰਦੇ ਆ, ਨਵੀਆਂ ਗੱਲਾਂ ਸਿੱਖਦੇ ਆ ਤੇ ਨਵੇਂ ਮਿੱਤਰ ਬੇਲੀ ਮਿਲਦੇ ਆ। ਇਹ ਬੋਰਡ ਲੱਗਿਆ ਹੋਇਆ ਜੀ ਗੁਰੂਸਰ ਕੌਂਕੇ ਪਾਤਸ਼ਾਹੀ ਛੇਵੀਂ।
ਤੇ ਸੋਹਣਾ ਗੇਟ ਬਣਿਆ ਹੋਇਆ ਹੈ। ਸਤਿਨਾਮ ਵਾਹਿਗੁਰੂ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ। ਕੌਂਕੇ ਕਲਾਂ ਗੁਰੂਸਰ ਪਾਤਸ਼ਾਹੀ ਛੇਵੀਂ। ਮੂਰਤ ਹਰਗੋਬਿੰਦ ਸਵਾਰੀ, ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰੀ। ਇਹ ਲਿਖਿਆ ਹੋਇਆ ਗੁਰਬਾਣੀ ਦੇ ਤੁਕਾਂ। ਇੱਥੋਂ ਆਪਾਂ ਜਾਵਾਂਗੇ ਜੀ ਗੁਰੂਸਰ ਕੌਂਕੇ ਤੇ ਤੁਹਾਨੂੰ ਚੱਲ ਕੇ ਦਰਸ਼ਨ ਕਰਵਾਉਣੇ ਆ। ਹਾਂਜੀ, ਇਹ ਰਾਹ ਜਾ ਰਿਹਾ ਹੈ ਗੁਰੂਸਰ ਕੌਂਕੇ। ਤੇ ਕੌਂਕਿਆਂ ਨੂੰ ਜਦੋਂ ਆਪਾਂ ਵਾਰ-ਵਾਰ ਬੋਲਦੇ ਹਾਂ ਨਾ, ਤੇ ਮੇਰੇ ਅੱਜ ਜ਼ਿਹਨ ਦੇ ਵਿੱਚ ਪੁਰਾਣੀਆਂ ਗੱਲਾਂ ਫੇਰ ਆ ਗਈਆਂ। ਆਪਣੇ ਨਾ ਨੜਿਨਵੇਂ ਦੇ ਵਿੱਚ, ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਐਕਸੀਡੈਂਟ ਹੋਇਆ ਸੀ ਖਰੜ। ਉਹਦੇ ਵਿੱਚ ਚਾਰ ਕਬੱਡੀ ਦੇ ਖਿਡਾਰੀ, ਮਹਾਨ ਖਿਡਾਰੀ ਕਹਿ ਸਕਦੇ ਹਾਂ, ਹਰਜੀਤ ਬਾਜਾਖਾਨਾ, ਕਬੱਡੀ ਦਾ ਥੰਮ੍ਹ ਕਹਿ ਸਕਦੇ ਆਪਾਂ ਉਹਨੂੰ, ਉਹਨੂੰ ਤੂਫਾਨ ਵੀ ਕਹਿੰਦੇ ਸੀ। ਉਸ ਟਾਈਮ 'ਤੇ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਉਹਦੀ ਇੱਕ ਇੱਕ ਰੇਡ 'ਤੇ ਪੰਜਾਹ ਪੰਜਾਹ ਰੁਪਏ ਦਾ ਇਨਾਮ ਹੁੰਦਾ ਸੀ। ਹਰਜੀਤ ਬਾਜਾਖਾਨਾ, ਕੇਵਲ ਸੇਖਾ, ਕੇਵਲ ਲੋਪੋ ਤੇ ਕੌਂਕੇ ਪਿੰਡ ਦਾ ਤਲਵਾਰ, ਇਹ ਚਾਰੇ ਮਹਾਨ ਖਿਡਾਰੀ, ਇਹਨਾਂ ਦੀ ਮੌਤ ਹੋ ਗਈ ਸੀ। ਅੱਜ ਉਹ ਮੈਂ ਰਸਤੇ ਲੰਘਿਆ ਜਾਂਦਾ ਸੀ, ਫਿਰ ਮੇਰੇ ਦਿਮਾਗ 'ਚ ਕੌਂਕੇ ਕੌਂਕੇ ਕਰਦੇ ਤੇ ਇਹ ਗੱਲ ਦਿਮਾਗ 'ਚ ਆ ਗਈ। ਮੈਂ ਕਿਹਾ ਆਪਾਂ ਇਹੋ ਜਿਹੇ ਮਹਾਨ ਖਿਡਾਰੀਆਂ ਨੂੰ ਯਾਦ ਕਰ ਲੈਣਾ ਚਾਹੀਦਾ ਜਿਨ੍ਹਾਂ ਨੇ ਪੰਜਾਬ ਦਾ ਨਾਂ ਉੱਚਾ ਕੀਤਾ ਦੇਸ਼ਾਂ ਵਿਦੇਸ਼ਾਂ 'ਚ। ਤੇ ਕਬੱਡੀ ਅੱਜ ਬਹੁਤ ਉੱਚੇ ਲੈਵਲ 'ਤੇ ਹੈ ਇਹੋ ਜਿਹੇ ਖਿਡਾਰੀਆਂ ਕਰਕੇ। ਜੇ ਕਿਸੇ ਨੂੰ ਗੱਲ ਚੰਗੀ ਲੱਗੀ ਤਾਂ ਸਾਂਝੀ ਕਰ ਦਿਓ, ਜੇ ਨਾ ਵਧੀਆ ਲੱਗੀ ਤਾਂ ਮਾਫੀ ਇਹਦੇ ਵਾਸਤੇ। ਇਹ ਪੰਜਾਬ ਦੇ ਸੋਹਣੇ ਖੇਤ, ਰੌਣਕਾਂ ਪੂਰੀਆਂ ਖੇਤਾਂ 'ਚ ਇਸ ਟਾਈਮ। ਕੋਈ ਆਲੂ ਬੀਜ ਰਿਹਾ, ਕੋਈ ਕਣਕ ਬੀਜ ਰਿਹਾ ਤੇ ਇਸ ਟਾਈਮ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ। ਹਾਂਜੀ, ਗੁਰਦੁਆਰਾ ਸਾਹਿਬ ਦਾ ਇਤਿਹਾਸ। ਜਦੋਂ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਹੈ, ਇੱਥੇ ਸੰਘਣਾ ਜੰਗਲ ਹੁੰਦਾ ਸੀ ਅਤੇ ਇੱਕ ਪਾਣੀ ਦੀ ਢਾਬ ਹੁੰਦੀ ਸੀ। ਗੁਰੂ ਸਾਹਿਬ ਆਪਣੇ ਦੋ ਸੌ ਸਿੰਘਾਂ ਨਾਲ ਆਏ ਸੀ, ਨਾਲ ਹਾਥੀ ਘੋੜੇ ਸੀ ਉਹਨਾਂ ਦੇ। ਗੁਰੂ ਸਾਹਿਬ ਇੱਥੇ ਆਉਣ 'ਤੇ ਇੱਕ ਕੀਰਤਨੀ ਨੇ ਇੱਥੇ ਕੀਰਤਨ ਕੀਤਾ ਅਤੇ ਗੁਰੂ ਸਾਹਿਬ ਜੀ ਪ੍ਰਸੰਨ ਹੋ ਗਏ, ਉਹਨਾਂ ਨੇ ਇੰਨਾ ਵਧੀਆ ਕੀਰਤਨ ਕੀਤਾ। ਗੁਰੂ ਸਾਹਿਬ ਨੇ ਕਿਹਾ ਕਿ ਦੱਸੋ ਤੁਹਾਨੂੰ ਕੀ ਚਾਹੀਦਾ। ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਤੁਹਾਡਾ ਦਿੱਤਾ ਹੋਇਆ ਸਭ ਕੁਛ ਹੈ, ਕੁਛ ਨਹੀਂ ਚਾਹੀਦਾ ਜੀ, ਬਸ ਤੁਹਾਡੇ ਦਰਸ਼ਨ ਹੋ ਗਏ। ਅਤੇ ਗੁਰੂ ਸਾਹਿਬ ਨੇ ਵਰਦਾਨ ਦਿੱਤਾ ਕਿ ਤੁਸੀਂ ਇੰਨਾ ਵਧੀਆ ਕੀਰਤਨ ਕੀਤਾ ਅਤੇ ਇਸ ਜਗ੍ਹਾ 'ਤੇ ਹੀਰੇ ਪੈਦਾ ਹੋਇਆ ਕਰਨਗੇ।
ਗੁਰੂ ਸਾਹਿਬ ਦੇ ਵਰਦਾਨ ਦੇ ਮੁਤਾਬਕ ਉਸ ਤੋਂ ਬਾਅਦ ਇੱਥੇ ਸ਼ਾਮ ਸਿੰਘ ਅਟਾਰੀ ਵਾਲੇ ਜਨਮ ਜਨਮ ਹੋਇਆ ਇਸ ਏਰੀਏ 'ਚ, ਧੰਨ ਧੰਨ ਬਾਬਾ ਨੰਦ ਸਿੰਘ ਜੀ ਜਨਮ ਹੋਇਆ ਅਤੇ ਬਾਬਾ ਈਸਰ ਸਿੰਘ ਜੀ ਇੱਥੇ ਉਹਨਾਂ ਨੇ ਸੇਵਾ ਕੀਤੀ। ਅਤੇ ਇਸ ਏਰੀਏ ਦੇ ਵਿੱਚ ਗੁਰੂ ਸਾਹਿਬ ਦੇ ਮੁਤਾਬਕ ਹੀ, ਉਹਨਾਂ ਦੇ ਬੋਲਾਂ ਦੇ ਮੁਤਾਬਕ ਹੀਰੇ ਪੈਦਾ ਹੋਏ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਹਾਂਜੀ, ਜਿਹੜੇ ਸਿੰਘਾਂ ਨੇ ਕੀਰਤਨ ਕੀਤਾ ਸੀ, ਉਸ ਕੀਰਤਨੀ ਦਾ ਨਾਮ ਵੀ ਹੀਰਾ ਸੀ, ਤਾਂ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਇੱਥੇ ਹੀਰੇ ਹੀ ਪੈਦਾ ਹੋਇਆ ਕਰਨਗੇ। ਇੱਥੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਲੱਗਦਾ ਜੀ ਤੇ ਬਹੁਤ ਜ਼ਿਆਦਾ ਸੰਗਤਾਂ ਦੀ ਹੁੰਮ ਹੁਮਾ ਕੇ ਪਹੁੰਚਦੀਆਂ। ਸ਼ਾਮ ਸਿੰਘ ਜੀ ਅਟਾਰੀ ਵਾਲੇ, ਕੱਲ੍ਹ ਆਪਾਂ ਵੀਡੀਓ 'ਚ ਗੱਲ ਕੀਤੀ ਸੀ ਤੇ ਉਹਨਾਂ ਦੀ ਯਾਦ ਵਿੱਚ ਇਹ ਬੁੱਤ ਲੱਗਿਆ ਹੋਇਆ ਹੈ। ਇਹ ਗੁਰੂਸਰ ਗੁਰਦੁਆਰਾ ਸਾਹਿਬ ਤੋਂ ਜਦੋਂ ਗੁਰੂਸਰ ਪਿੰਡ ਨੂੰ ਆਉਣੇ ਸਾਹਮਣੇ ਨਾਨਕਸਰ ਵਾਲੇ ਰਾਹ ਤੇ, ਤੇ ਬਿਲਕੁਲ ਰੋਡ ਦੇ ਉੱਪਰ ਹੀ ਹੈ ਜੀ।